fatehgarh Sahib ਵਿੱਚ ਇੱਕ ਨਾਬਾਲਗ ਬੱਚੀ ਨੂੰ ਗੁਆਂਢੀ ਨੇ ਹੀ ਆਪਣੀ ਗੰਦੀ ਨੀਅਤ ਦਾ ਸ਼ਿਕਾਰ ਬਣਾਇਆ। ਤੇਰਾਂ ਸਾਲ ਦੀ ਬੱਚੀ ਨਾਲ ਉਸ ਦੇ ਗੁਆਂਢ ਵਿੱਚ ਰਹਿੰਦੇ ਰਾਹੁਲ ਨਾਮਕ ਨੌਜਵਾਨ ਵੱਲੋਂ ਬਲਾਤਕਾਰ ਕੀਤਾ ਗਿਆ। ਇਸ ਸੰਬੰਧੀ ਪੀੜਤ ਲੜਕੀ ਦੀ ਮਾਂ ਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਹੈ, ਜਿਸ ਵਿੱਚ ਮਾਂ ਨੇ ਕਿਹਾ ਹੈ ਕਿ ਉਹ ਅਤੇ ਉਸ ਦਾ ਪਤੀ ਪ੍ਰਾਈਵੇਟ ਨੌਕਰੀ ਕਰਦੇ ਨੇ ਅਤੇ ਉਹਨਾਂ ਦੀ ਬੱਚੀ ਨੌਵੀਂ ਕਲਾਸ ਵਿੱਚ ਪੜ੍ਹਦੀ ਹੈ। ਉਹਨਾਂ ਦੇ ਕੰਮ ਤੇ ਜਾਣ ਤੋਂ ਬਾਅਦ ਘਰ ਵਿੱਚ ਬੱਚੀ ਇਕੱਲੀ ਸੀ ਤਾਂ ਗੁਆਂਢੀ ਰਾਹੁਲ ਉਹਨਾਂ ਦੇ ਘਰ ਆਇਆ ਅਤੇ ਬੱਚੀ ਨਾਲ ਬਲਾਤਕਾਰ ਕੀਤਾ। ਬਲਾਤਕਾਰ ਤੋਂ ਬਾਅਦ ਰਾਹੁਲ ਨੇ ਬੱਚੀ ਨੂੰ ਧਮਕੀ ਦਿੱਤੀ ਕਿ ਜੇਕਰ ਉਸ ਨੇ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਉਸ ਦੇ ਮਾਂ-ਬਾਪ ਦਾ ਕਤਲ ਕਰ ਦੇਵੇਗਾ। ਧਮਕੀ ਤੋਂ ਬਾਅਦ ਬੱਚੀ ਡਰ ਗਈ ਅਤੇ ਉਸਨੇ ਇੱਕ ਮਹੀਨਾ ਤੱਕ ਗੱਲ ਕਿਸੇ ਨੂੰ ਨਹੀਂ ਦੱਸੀ।
ਕੱਲ੍ਹ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਇੱਕ ਨਾਬਾਲਗ ਲੜਕੀ ਸੀਗੀ ਵੀ ਉਹਦੇ ਨਾਲ ਜਿਹੜਾ ਇੱਕ ਮੁੰਡੇ ਨੇ ਰੇਪ ਕੀਤਾ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰਤੀ ਹੈ। ਇਹ ਰਾਹੁਲ ਨਾਮ ਦਾ ਜਿਹੜਾ ਲੜਕਾ ਹੈ, ਜਿਹਦੇ ਐਲੀਗੇਸ਼ਨ ਆਏ ਨੇ।
ਵਾਸੀ ਕਿੱਥੋਂ ਦਾ ਰਾਹੁਲ ਜੀ?
ਇਹ ਜਿਹੜਾ ਅ, ਅ, ਰਾਹੁਲ ਹੈਗਾ, ਇੱਧਰ ਤੁਹਾਡਾ ਇੱਕ ਰਾਮਦਾਸ ਨਗਰ ਪੈਂਦਾ ਸਾਨਪੁਰ ਰੋਡ ਦੇ ਉੱਤੇ, ਉੱਥੋਂ ਦਾ ਰਹਿਣ ਵਾਲਾ।
ਤੇ ਲੜਕਾ ਕਿੰਨੇ ਕੁ ਸਾਲ ਦਾ ਜੀ?
ਲੜਕੇ ਦੀ ਉਮਰ ਜਿਹੜੀ ਹੈ ਜੀ ਤਕਰੀਬਨ ਅਠਾਰਾਂ ਸਾਲ ਕੁਛ ਮਹੀਨੇ ਹੈ, ਜੋ ਉਹਦੇ ਘਰਦਿਆਂ ਨੇ ਦੱਸਿਆ ਹੈਗਾ।
ਜੀ, ਤੇ ਪੜ੍ਹਦਾ ਵਗੈਰਾ ਲੜਕਾ ਕੁਛ?
ਲੜਕਾ ਨਹੀਂ ਜੀ, ਲੜਕਾ ਪੜ੍ਹ ਹਟਿਆ, ਇਸ ਵੇਲੇ ਇਹ ਪ੍ਰਾਈਵੇਟ ਜੌਬ ਵਗੈਰਾ ਹੀ ਕਰ ਰਿਹਾ ਕਿਸੇ ਦੁਕਾਨ ਦੇ ਉੱਤੇ।
ਔਰ ਲੜਕੀ?
ਇਹ ਕਿਸ ਦੇ ਬਿ- ਬਿਆਨ ਦੇ ਆਧਾਰ ਤੇ ਪਰਚਾ ਦਰਜ ਕੀਤਾ ਜੀ? ਉਹਨਾਂ ਨੇ ਕੀ ਲਿਖਾਇਆ ਬਿਆਨ 'ਚ?
ਉਹਨਾਂ ਨੇ ਇਹੀ ਲਿਖਾਇਆ ਜੀ ਇੱਦਾਂ ਕਰਕੇ ਕਰੀਬ ਜਿਹੜਾ ਇਹ ਡੇਢ ਦੋ ਮਹੀਨੇ ਪਹਿਲਾਂ ਸਾਡੀ ਲੜਕੀ ਦੇ ਨਾਲ ਇਹਨੇ ਰੇਪ ਕੀਤਾ ਤੇ Lady Inspector Rajwinder Kaur crime against women ਹੋਣ ਕਰਕੇ ਇਸ ਮੁਕੱਦਮੇ ਦੀ ਤਫਤੀਸ਼ ਕਰਦੇ ਆ ਔਰ ਅਸੀਂ ਜਲਦੀ ਹੀ ਉਹ ਲੜਕੀ ਲੜਕੀ ਜਿਹੜੀ ਹੈ ਜੀ, ਉਹਨਾਂ ਦੇ ਦੱਸਣ ਦੇ ਮੁਤਾਬਕ ਤੇਰ੍ਹਵੇਂ ਸਾਲ ਦੇ ਵਿੱਚ ਹੈ।
ਤੇ ਕਿੰਨੇ ਕਿੰਨੇ ਕੁ ਸਾਲ ਦੀ ਲੜਕੀ? ਤੇ ਕੀ ਕਰਦੀ ਹੈ ਲੜਕੀ, ਪੜ੍ਹਦੀ ਹੈ, ਸਟੂਡੈਂਟ?
ਲੜਕੀ ਜਿਹੜੀ ਹੈ ਪੜ੍ਹ ਚੁੱਕੀ ਹੈ ਜੀ, ਆਪਣੇ ਘਰੇ ਹੀ ਹੁੰਦੀ ਹੈ। ਤੇ ਅਹ,
ਜੀ, ਠੀਕ ਸਰ।
ਮਾਮਲਾ ਦਰਜ ਕਰ ਲਿਆ ਜੀ?
ਹਾਂ, ਮਾਮਲਾ ਦਰਜ ਹੋ ਚੁੱਕਾ ਜੀ ਸਾਡੇ ਕੋਲ।
ਅੱਗੇ ਗ੍ਰਿਫਤਾਰੀ ਜਾਂ ਕੁਛ ਇੱਦਾਂ ਹੀ?
ਬਹੁਤ ਜਲਦ ਜਿਹੜਾ ਇਸ ਮੁਕੱਦਮੇ 'ਚ ਅਸੀਂ ਗ੍ਰਿਫਤਾਰ ਕਰ ਲਾਂਗੇ।
ਪੁਲਿਸ ਨੇ ਲੜਕੀ ਦੇ ਮਾਂ-ਬਾਪ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਰਾਹੁਲ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। fatehgarh Sahib ਤੋਂ ਰਜਿੰਦਰ ਸਿੰਘ ਭੱਟ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।